ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ। ਸੋ ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਅੱਜ ਉਹਨਾਂ ਦੇ ਗ੍ਰਹਿ ਵਿਖੇ ਸਮੁੱਚੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਈਆਂ ਸਨ। ਅੱਜ ਇਹਨਾਂ ਦੇ ਕੀ ਇੱਥੇ ਵਿਚਾਰ ਹੋਏ ਨੇ, ਸੋ ਆਓ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮੀਟਿੰਗ ਅੱਜ ਹੋਈ ਹੈ ਜੀ, ਉਹਦੇ ਬਾਰੇ ਦੱਸੋ।
ਅੱਜ ਦੀ ਜਿਹੜੀ ਮੀਟਿੰਗ ਆ, ਹਲਕਾ ਸਾਹਨੇਵਾਲ ਦੀ ਮੀਟਿੰਗ ਆ ਜੀ। ਤੇ ਸਾਡੇ ਜਿਹੜੇ ਇਹਦੇ ਚ ਸਟੇਟ ਬਾਡੀ ਮੈਂਬਰ, ਬਲਾਕ ਪ੍ਰਧਾਨ, ਹਲਕਾ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਲੁਧਿਆਣੇ ਵਾਲੇ ਅੱਜ ਸ਼ਾਮਲ ਹੋਏ ਨੇ। ਔਰ ਇਹ ਮੀਟਿੰਗ ਹੈਗੀ ਆ ਜਿਹੜੇ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ, ਨਾਲ ਜਿਹੜੇ ਸਾਡੇ ਚਿੱਪ ਵਾਲੇ ਮੀਟਰ ਨੇ ਲਾ ਕੇ ਬਿਜਲੀ ਬਿੱਲ 2025 ਜਿਹੜਾ ਕਿ ਪ੍ਰਾਈਵੇਟੇਸ਼ਨ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ। ਦੂਜੇ ਸਾਡੇ ਜਿਹੜੇ ਲੋਕਲ ਮੁੱਦੇ ਨੇ, ਜਿਵੇਂ ਰਾਹੋਂ ਰੋਡ ਦਾ ਮੁੱਦਾ, ਅਸੀਂ ਹੁਣ ਤੁਹਾਡੇ ਮਾਧਿਅਮ ਰਾਹੀਂ ਸਿੱਧੀ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਲ ਦਿਆਂਗੇ। ਅਸੀਂ ਇਹਨਾਂ ਦਾ ਜਿਹੜਾ PWD ਦਾ ਦਫ਼ਤਰ, ਉਹਨੂੰ ਤਾਲਾ ਲਾਵਾਂਗੇ। ਇਹ ਤਾਲਾ ਉਨੀ ਦੇਰ ਨਹੀਂ ਖੁੱਲੂਗਾ ਜਿੰਨੀ ਦੇਰ ਸਾਡਾ ਰਾਹੋਂ ਰੋਡ ਬਣ ਨਹੀਂ ਜਾਂਦਾ। ਇਹਨਾਂ ਨੇ ਮੁੜ ਕੇ ਕੰਮ ਕਿੱਥੇ ਬਹਿ ਕੇ ਕਰਨਾ, ਕਿੱਥੇ ਨਹੀਂ ਕਰਨਾ, ਇਹ ਸੋਚਣਗੇ। ਇਹ ਹੁਣ ਬਹੁਤੀ ਦੇਰ ਨਹੀਂ ਚੱਲਣਾ, ਸਾਨੂੰ 2 ਸਾਲ ਹੋ ਗਏ ਇਹਦੇ ਚ ਲਟਕਦਿਆਂ ਨੂੰ। ਇੱਕ ਮਸਲਾ ਰੇਹੜੀ ਫੜ੍ਹੀ ਵਾਲਿਆਂ ਦਾ, ਅਸੀਂ ਅੱਜ ਫੇਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਰੇਹੜੀਆਂ ਜਿਹੜੀਆਂ ਦੁਕਾਨਾਂ ਦੇ ਮੂਹਰੇ ਲੱਗੀਆਂ, ਉਹ ਦੁਕਾਨਦਾਰਾਂ ਤੇ ਪਰਚੇ ਦਿਓ, ਉਹ ਦੁਕਾਨਦਾਰਾਂ ਦੁਕਾਨਾਂ ਸੀਲ ਕਰੋ, ਦੁਕਾਨਦਾਰਾਂ ਦੇ ਪਰਚੇ ਦਿਓ ਤੇ ਰੇਹੜੀਆਂ ਫੜ੍ਹੀਆਂ ਜਿਹੜੀਆਂ ਰਸਤੇ ਚੋਂ ਪਾਸੇ ਹਟਾਓ। ਰੇਹੜੀ ਚਾਹੇ ਕਿਸੇ ਦੀ ਵੀ ਹੋਵੇ, ਉਹ ਸੜਕ ਦੇ ਵਿੱਚ ਨਹੀਂ ਲੱਗੀ ਹੋਣੀ ਚਾਹੀਦੀ, ਕਿਉਂਕਿ ਸੜਕ ਦੇ ਵਿੱਚ ਆਵਾਜਾਈ, ਕਿਸੇ ਨੇ ਮਰੀਜ਼ ਆ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਕੰਮ ਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਲੇਕਿਨ ਉਹ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਇਸ ਗੱਲ ਦੇ ਵਿੱਚ। ਪਰ ਰੇਹੜੀਆਂ ਫੜ੍ਹੀਆਂ ਜਿਹੜੀਆਂ ਨੇ ਉਹ ਲੱਗੀਆਂ ਨੇ ਵਿੱਚ ਲਾ ਲਾ ਕੇ ਜਿਹੜੀਆਂ ਦੁਕਾਨਦਾਰ ਨੇ ਉਹ ਰੇਹੜੀਆਂ ਫੜ੍ਹੀਆਂ ਵਾਲਿਆਂ ਤੋਂ ਪੈਸੇ ਲੈਂਦੇ ਨੇ। ਇਸ ਕਰਕੇ ਇਹ ਜਿਹੜੀ ਮੀਟਿੰਗ ਅੱਜ 2 ਤਰੀਕ ਨੂੰ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਘਰ ਫਿਰੋਜ਼ਪੁਰ ਰੋਡ ਦੇ ਉੱਪਰ ਵੱਡਾ ਧਰਨਾ ਦੇ ਰਹੇ ਹਾਂ, ਜ਼ਮੀਨਾਂ ਦਾ ਕਰਕੇ ਤੇ ਬਿਜਲੀ ਬਿੱਲ 2025 ਦਾ ਕਰਕੇ। ਉਹਦੇ ਵਿਰੋਧ ਦੇ ਵਿੱਚ ਜਿਹੜਾ ਧਰਨਾ ਨੇ ਸਾਡੇ ਨਾਲ ਸਾਰੀਆਂ ਜਥੇਬੰਦੀਆਂ, ਅਸੀਂ KMM ਮੋਰਚੇ ਵੱਲੋਂ ਇਹ ਜਿਹੜਾ ਪ੍ਰੋਗਰਾਮ ਆ ਸਾਰਾ ਉਲੀਕਿਆ ਗਿਆ। ਆਪਾਂ ਸਾਰਿਆਂ ਨੇ ਉੱਥੇ ਵੱਧ ਚੜ੍ਹ ਕੇ ਪਹੁੰਚਣਾ। ਸਾਡੀ ਬੇਨਤੀ, ਅਗਲੇ ਐਤਵਾਰ 2 ਤਰੀਕ ਸਵੇਰੇ 10-11 ਵਜੇ।
ਤੇ ਪ੍ਰਧਾਨ ਸਾਹਿਬ, ਜਿਹੜਾ ਆਪਾਂ ਰਾਹੋਂ ਰੋਡ ਨੂੰ ਲੈ ਕੇ ਹਰ ਵੇਲੇ ਐਕਟਿਵ ਰਹਿੰਦੇ ਆ, ਆਪਾਂ ਕਈ ਵਾਰੀ ਆਪਾਂ ਧਰਨੇ ਲਾਏ ਵੀ ਆ, ਆਪਾਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਆਪਾਂ ਧਰਨਾ ਉਦੋਂ ਤੱਕ ਨਹੀਂ ਚੁੱਕਣਾ ਜਦੋਂ ਤੱਕ ਸਾਡਾ ਮਸਲਾ ਹੱਲ ਨਾ ਹੋਵੇ। ਕਈ ਵਾਰੀ ਸਾਡਾ ਏਦਾਂ ਹੀ ਲੰਘ ਗਿਆ, ਹੁਣ ਵੀ ਵਿੱਚੇ ਲਟਕਦਾ ਪਿਆ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਹੁਣ ਤਾਂ ਅਸੀਂ ਕੰਮ ਹੀ ਖਤਮ ਕਰ ਦੇਣਾ ਵੀ ਅਸੀਂ ਇਹਨਾਂ ਦਾ ਦਫ਼ਤਰ ਹੀ ਬੰਦ ਕਰ ਦੇਣਾ, ਨਾ ਆਪੇ ਜਿੱਥੇ ਮਰਜ਼ੀ ਬਹਿ ਕੇ ਕੰਮ ਕਰਨ। ਅਸੀਂ ਮੂਹਰੇ ਇੱਕ ਟਰਾਲੀ ਲਾ ਦੇਣੀ ਉਹਦੇ ਤੇ ਦਫ਼ਤਰ ਨੂੰ ਤਾਲੇ ਲੈ ਕੇ ਜਾਣੇ ਆ, ਨਾਲ ਅਸੀਂ ਦਫ਼ਤਰ ਨੂੰ ਤਾਲੇ ਲਾ ਦੇਣੇ ਆ। ਇਹ ਤੇ ਹੁਣ ਪ੍ਰਸ਼ਾਸਨ ਸੋਚੇ, DC ਸਾਹਿਬ ਸੋਚਣ, SDM ਸਾਹਿਬ ਸੋਚਣ ਵੀ ਕੱਲ੍ਹ ਨੂੰ ਭਾਈ ਇਸ ਚੀਜ਼ ਦਾ ਸਾਹਮਣਾ ਕਰਨਾ ਪੈਣਾ ਵਾ। ਇਹਨਾਂ ਨੇ ਉਨੀ ਦੇਰ ਸਾਡੀਆਂ ਸੜਕਾਂ ਨਹੀਂ ਬਣਾਉਣੀਆਂ ਜਿੰਨੀ ਦੇਰ ਅਸੀਂ ਇਹ ਡੰਡਾ ਨਹੀਂ ਚੱਕਦੇ, ਕਿਉਂਕਿ ਸਾਡੇ ਏਰੀਏ ਦਾ ਜਿਹੜਾ ਮੰਤਰੀ ਆ, ਉਹ ਨੀਂਹ ਪੱਥਰ ਰੱਖ ਰਿਹਾ ਰਿਪੇਅਰ ਦੇ। ਜੀ। ਅਸੀਂ ਤੇ ਇੰਨੇ ਚਿਰ ਤੋਂ ਇਹ ਪਹਿਲੀ ਵਾਰ ਦੇਖਿਆ ਵੀ ਰਿਪੇਅਰ ਦੇ ਵੀ ਨੀਂਹ ਪੱਥਰ ਹੁੰਦੇ ਆ। ਕੋਈ ਨਵੀਂ ਬਣੀ ਸੜਕ ਦਾ ਨੀਂਹ ਪੱਥਰ ਹੁੰਦਾ, ਕੋਈ ਚੌੜੀ ਕੀਤੀ ਸੜਕ ਦਾ ਨੀਂਹ ਪੱਥਰ ਹੁੰਦਾ, ਕੋਈ ਨਵਾਂ ਪ੍ਰੋਜੈਕਟ ਲੱਗੇ ਉਹਦਾ ਨੀਂਹ ਪੱਥਰ ਹੁੰਦਾ, ਕਿ ਕੰਧ ਤੇ ਸੀਮੈਂਟ ਲਾ ਕੇ ਉਹਦਾ ਵੀ ਨੀਂਹ ਪੱਥਰ, ਬਾਥਰੂਮ ਦੇ ਅੱਗੇ ਦਰਵਾਜ਼ਾ ਲਾਤਾ ਉਹਦਾ ਵੀ ਨੀਂਹ ਪੱਥਰ। ਆਹ ਹੁਣ ਨਵਾਂ ਹੀ ਕੰਮ ਸੁਣ ਲਿਆ ਵੀ ਇਹ ਰਿਪੇਅਰ ਦੇ ਨੀਂਹ ਪੱਥਰ ਨੇ। ਰਿਪੇਅਰ ਦੇ ਕਾਹਦੇ ਨੀਂਹ ਪੱਥਰ ਹੁੰਦੇ ਆ? ਜਿੰਨਾ ਤੁਸੀਂ ਨੀਂਹ ਪੱਥਰ ਤੇ ਖਰਚਾ ਕੀਤਾ, ਇੰਨੇ 'ਚ ਰਿਪੇਅਰ ਹੋਈ ਨਹੀਂ ਸੜਕ ਦੀ। ਜਿੰਨਾ ਕਾ ਤੁਸੀਂ ਆਹ ਲੱਗੇ ਆ ਸਾਡੇ ਵਲੀਪੁਰ ਵਾਲੀ ਤੇ ਪਾਏ ਇਹਨਾਂ ਨੇ ਵੱਟੇ ਜੇ, ਪਰ ਉਹ ਕਿਸੇ ਕੰਮ ਦੀ ਨਹੀਂ ਹੈਗੀ। ਅਸੀਂ ਜਦੋਂ ਲੁੱਕ ਪਾਉਣ ਆਏ ਉਦੋਂ ਪਟਾਵਾਂਗੇ ਵੀ ਦੱਸੋ ਇਹ ਥੱਲੇ ਕੀ ਪਾਇਆ ਤੇ ਸਾਨੂੰ ਟੈਂਡਰ ਦੀ। ਦੇਖੋ, ਆਪਾਂ ਸਾਰੇ ਜਾਗਰਤ ਆ, ਆਪਾਂ ਮੋਬਾਈਲ ਦੇਖਦੇ ਆ, ਸਾਰਿਆਂ ਦੇ ਹੱਥਾਂ 'ਚ ਮੋਬਾਈਲ ਨੇ। ਤੁਸੀਂ ਅੱਜ ਵੀ ਇਸ ਚੀਜ਼ ਦੀ ਸੋਚੀ ਰੱਖੋ ਕਿ ਇੱਕ ਬੰਦਾ ਜਿਹੜਾ ਨਾਗਰਿਕ ਆ ਪੰਜਾਬ ਦਾ, ਇੰਡੀਆ ਦਾ, ਉਹ ਇਸ ਚੀਜ਼ ਦਾ ਅਧਿਕਾਰ ਰੱਖਦਾ ਵੀ ਮੈਂ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਗੱਲ ਕਰ ਸਕਦਾ, ਕੋਈ ਵੀ ਸਰਕਾਰੀ ਚੀਜ਼ ਬਣਦੀ ਉਹਦੀ ਜਾਣਕਾਰੀ ਲੈ ਸਕਦਾ। ਜੇ ਆਹ ਸੜਕ ਬਣਦੀ ਆ, ਕੋਈ ਵੀ ਬੰਦਾ ਰੋਕ ਕੇ ਕਹਿ ਸਕਦਾ, ਲਿਆ ਵੀ ਟੈਂਡਰ ਲਿਆ, ਕਾਪੀ ਦਿਖਾ ਕਿੱਥੇ ਆ, ਕੀ ਪਾ ਰਹੇ ਆ, ਕਿੰਨਾ ਪਾਉਣਾ। ਜਿੱਦਣ ਆਪਾਂ ਇਸ ਗੱਲ ਦੇ ਉੱਤੇ ਆ ਗਏ, ਜਿੱਦਣ ਆਪਾਂ ਇਹ ਕੰਮ ਕਰਨ ਲੱਗ ਪਏ, ਮੈਂ ਕਹਿੰਦਾ ਕਰਪਸ਼ਨ ਅੱਧੀ ਰਹਿ ਜੂਗੀ, ਅੱਧੀ ਕਰਪਸ਼ਨ ਉਦਣ ਖਤਮ ਹੋ ਜਾਣੀ ਆ, ਕਿਉਂਕਿ ਸਾਰਿਆਂ ਨੂੰ ਇਸ ਚੀਜ਼ ਦਾ ਡਰ ਹੋਣਾ ਕਿ ਅਸੀਂ ਜਿੱਦਣ ਮਾੜੀ ਚੀਜ਼ ਬਣਾਤੀ, ਇਹਨਾਂ ਲੋਕਾਂ ਨੇ ਸਾਡੇ ਗਲ। ਜੇ ਤੁਹਾਡੇ ਹੱਥ ਨਹੀਂ ਆਉਂਦੇ, ਤੁਸੀਂ ਇਹ ਉੱਥੇ ਖੜ ਕੇ ਪੁੱਛ ਲਿਆ, ਗੱਲ ਨਹੀਂ ਕੋਈ ਬਣਦਾ, ਜਥੇਬੰਦੀ ਨੂੰ ਫੋਨ ਕਰੋ, ਅਸੀਂ ਆਵਾਂਗੇ ਨਾਲ।
ਤੇ ਹੁਣ ਅਗਲੀ ਜਿਹੜੀ ਕਾਲ ਆਪਣੀ 2 ਤਰੀਕ ਬਾਰੇ ਸੰਗਤਾਂ ਨੂੰ ਕੀ ਕਹੋਗੇ?
ਅਸੀਂ ਤੇ ਕਹਿੰਦੇ ਸਾਰੇ ਲਾਮਬੰਦ ਹੋ ਕੇ ਵੱਡੀ ਚੱਲੀਏ ਆਪਾਂ ਇਕੱਠ ਕਰਕੇ, ਸਰਕਾਰ ਨੂੰ ਪਤਾ ਲੱਗੇ ਵੀ ਅਸੀਂ ਜ਼ਮੀਨਾਂ ਨੇ ਇਹਨਾਂ ਨੇ ਸਾਨੂੰ ਵੇਚਣ ਨਹੀਂ ਦੇਣੀਆਂ ਤੇ ਆਪਾਂ ਇਸ ਚੀਜ਼ ਨੂੰ ਮੋੜੀਏ। ਜਿਹੜੇ ਬਿਜਲੀ ਦੇ ਮੀਟਰ ਲਾਉਂਦੇ ਪਏ ਆ, ਇਹ ਮੀਟਰ ਵੀ ਆਪਾਂ ਗਾਂਹ ਲਾਹ ਕੇ ਦੇ ਕੇ ਆਉਣੇ ਇਹਨਾਂ ਨੂੰ, ਉਹਦਾ ਵੀ ਆਪਾਂ ਪ੍ਰੋਗਰਾਮ ਬਣਾਉਣਾ।
ਸੋ ਤੁਸੀਂ ਜੁੜੇ ਸੀ Desh Duniya ਲਾਈਵ ਚੈਨਲ ਦੇ ਨਾਲ ਅਤੇ ਅਖਬਾਰ ਦੇ ਨਾਲ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੀ ਪੂਰੇ ਪੰਜਾਬ ਦੇ ਵਿੱਚ ਕਾਲ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।